ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ, ਦਿਹਾੜੀ ਤੇ।
ਗੱਲ ਹੋਈ ਜੀ 400 ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਦੇ ਗਏ ਸੀ ਜੀ, ਹੁਣ ਛੱਡਿਆ ਜੀ 6 ਵਜੇ ਜੀ। ਸਾਨੂੰ ਕਹਿੰਦੇ ਉਰੇ ਖੜੋ ਕਿਲਾ ਚੌਂਕ ਚ, ਅਸੀਂ ਆਏ, ਸਾਨੂੰ 3 ਘੰਟੇ ਹੋ ਗਏ ਖੜੇ ਨੂੰ ਜੀ।
ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ 400 ਰੁਪਏ ਦਵਾਂਗੇ।
ਹਾਂਜੀ, ਹਾਂਜੀ।
ਜੀ, ਪਰ ਬੰਦੇ ਨੂੰ।
ਹਾਂਜੀ।
ਅਜੇ ਤੱਕ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ। ਹੁਣ ਪਤਾ ਅੱਗੋਂ ਫੋਨ ਨਹੀਂ ਚੱਕ ਰਹੇ ਜੀ, ਅੱਗੋਂ ਜੇ ਫੋਨ ਚੱਕਦੇ ਆ, ਕਹਿੰਦੇ ਵੀ ਸਵੇਰੇ ਮਿਲਾਂਗੇ ਜੀ।
ਦਿਹਾੜੀ ਵੀ ਨਹੀਂ ਮਿਲੀ, ਦਿਹਾੜੀ ਵੀ ਨਹੀਂ ਮਿਲੀ। 400 ਰੁਪਇਆ ਦੱਬ ਗਏ ਕੇਜਰੀਵਾਲ ਸਾਹਿਬ। 4-400 ਰੁਪਇਆ ਦਿਹਾੜੀ ਤੇ ਬੰਦੇ ਲਿਆਂਦੇ, ਉਹ ਵੀ ਨਹੀਂ ਦਿੱਤੇ ਬਾਅਦ ਚ। ਗੁਰੂ ਕਾ ਲੰਗਰ ਨਾ ਖਾਏ ਭਾਈ ਗੱਲ। ਇਹ ਮਹਿਲਾਂ ਵਾਲਿਆਂ ਦਾ ਸ਼ਹਿਰ ਹੈ। ਉਹ ਜਦੋਂ ਮੁਗਲਾਂ ਦਾ ਰਾਜ ਸੀ, ਉਹ ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਹ ਅੰਗਰੇਜ਼ਾਂ ਨਾਲ ਸੀ। ਜਦੋਂ ਕਾਂਗਰਸ ਦਾ ਰਾਜ ਸੀ, ਉਹ ਕਾਂਗਰਸ ਨਾਲ ਸੀ। ਜਦੋਂ ਅਕਾਲੀ ਦਲ ਦਾ ਰਾਜ ਸੀ, ਉਹ ਅਕਾਲੀ ਦਲ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਕਦੇ ਲੋਕਾਂ ਨਾਲ ਹੋਏ ਆ? 25 ਮਈ ਨੂੰ ਦਿੱਲੀ 'ਚ ਵੋਟਾਂ ਹੋਈਆਂ ਨੇ। ਦਿੱਲੀ 'ਚ ਇੱਕ ਨਾਅਰਾ ਚੱਲਿਆ ਕਿ 25 ਮਈ ਬੀਜੇਪੀ ਗਈ। ਹਾਂਜੀ। ਕਿੱਕਲੀ, ਕਿੱਕਲੀ। ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਹੈ ਨਿਕਲੀ। ਫਿਰ ਸਫਾਇਆ ਕਰਨ ਨੂੰ ਤਿਆਰ ਹੋ? ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਸਾਨੂੰ ਦੱਸੋ, ਉਹ ਤੋਂ ਬਾਅਦ ਕਿੱਕਲੀ ਸੁਣਾਊਂਗਾ। ਇਨਕਲਾਬ! ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਕਿੱਕਲੀ ਕਲੀਰ ਦੀ, ਬੜੀ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਉਹ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਸੁੱਕੀ ਜਾਏ ਖੂਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਫਿਰ ਪਟਿਆਲੇ ਵਾਲਿਓ, 4 ਤਰੀਕ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਸਦਾ ਲਈ। ਇੱਕ ਹੋਰ ਗੱਲ ਮੈਂ ਕਰਨੀ, ਤਾਂ ਦੇ ਕਾਰਡ ਕੱਟੂਗੀ। ਉਹ ਭਰਾਵੋ, ਅਸੀਂ ਤਾਂ ਕਾਰਡ ਵਧਾਉਣੇ ਨੇ, ਅਸੀਂ ਤਾਂ ਨਵੀਂ ਕਣਕ ਦੇਣੀ ਹੈ। ਜਿਹੜੀ ਕਣਕ ਮੇਰੇ ਘਰੇ ਆਉਂਦੀ ਹੈ, ਉਹੀ ਗਰੀਬ ਦੇ ਘਰੇ ਜਾਊਗੀ, ਕੋਈ ਸੁਸਰੀ ਵਾਲੀ ਕਣਕ ਨਹੀਂ। ਕੋਈ ਕਾਰਡ ਨਹੀਂ ਕੱਟਿਆ ਜਾਊਗਾ ਕੋਈ, ਬਲਕਿ ਜਿਨ੍ਹਾਂ ਦੇ ਕਾਰਡ ਹੈ ਨਹੀਂ, ਉਹਨਾਂ ਨੂੰ ਬਿਨਾਂ ਕਾਰਡ ਤੋਂ ਵੀ ਅਸੀਂ ਉਹਨਾਂ ਦੇ। ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜੇ, ਇਹ ਕਿਵੇਂ ਹੋ ਸਕਦਾ? ਪੰਜਾਬ ਦੀ ਧਰਤੀ ਪੂਰੇ ਦੇਸ਼ ਨੂੰ ਰੋਟੀ ਖਵਾਉਂਦੀ ਹੈ, ਪੇਟ ਭਰਦੀ ਹੈ। ਕਾਰਨ ਕੀ ਹੈ? ਉਹਨਾਂ ਦਾ ਜਿਹੜਾ ਮਾਲਕ ਹੈ ਅਖਬਾਰ ਦਾ, ਉਹ ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਗਿਆ, ਉਹਦੀ ਜਾਂਚ ਜਾਰੀ ਹੈ। ਬਸ ਆਹ ਦੇਖਣਾ, ਇਹ ਸਾਰਿਆਂ ਨੂੰ ਦੱਸਿਓ, ਇਹੋ ਜਿਹੀਆਂ ਅਫਵਾਹਾਂ ਦੇ ਪਿੱਛੇ ਨਹੀਂ ਲੱਗਣਾ। ਸਾਲ ਡੇਢ ਸਾਲ ਹੋ ਗਿਆ ਆਪਣੇ ਵਿਰੁੱਧ ਲਿਖਦੇ ਨੂੰ, ਆਪਾਂ ਨੇ ਕੋਈ ਪੰਜਾਬ ਦੇ ਵਿਰੁੱਧ ਕੋਈ ਕੰਮ ਕੀਤਾ? ਕੋਈ 1 ਰੁਪਈਏ ਦੀ ਮੇਰੇ ਤੇ ਜਾਂ ਅਰਵਿੰਦ ਕੇਜਰੀਵਾਲ ਦੇ ਕੋਈ ਇਲਜ਼ਾਮ ਲਾ ਦਿਓ ਨਾ। ਅਸੀਂ ਕੰਮ ਕਰਦੇ ਹਾਂ ਸਕੂਲਾਂ ਦੇ, ਅਸੀਂ ਕੰਮ ਕਰਦੇ ਹਾਂ ਹਸਪਤਾਲਾਂ ਦੇ, ਬਿਜਲੀਆਂ ਦੇ, ਥਰਮਲ ਪਲਾਂਟ ਨਵੇਂ ਖਰੀਦ ਲਏ। ਸੋ ਵੀਰੋ, ਏਕਾ ਰੱਖਿਓ। ਆ ਇੱਕ ਦੋ ਦਿਨਾਂ ਦੇ ਵਿੱਚ ਇੱਕ ਇਹੋ ਜਿਹੀਆਂ ਭੜਕਾਊ ਖਬਰਾਂ ਛਾਪਣਗੇ। ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਪੈਸੇ ਵੰਡਣਗੇ। ਜੇ ਪੈਸੇ ਪੂਸੇ ਲੈ ਕੇ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਲੱਛਮੀ ਮੋੜੀ ਦੀ ਨਹੀਂ ਹੁੰਦੀ, ਮਨਾ ਨਾ ਕਰਿਓ। ਔਰ ਐਂ ਕਰ ਦਿਓ ਵੀ ਹਾਂ, ਤੇ 1 ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਸਮਝ ਗਏ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਸੋ ਲਾਓ ਦੋ ਨਾਰੇ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਜਿੰਦਾਬਾਦ ਰਹੋ, ਆਬਾਦ ਰਹੋ, ਲਵ you all, ਵਸਦੇ ਰਹੋ।